ਬੋਲੋ ਵੰਦੇ ਮਾਤਰਮ।
अमरीकी वस्तु छोड़कर
ਬੋਲੋ ਵੰਦੇ ਮਾਤਰਮ।
Coca Cola go back,
Go back, go back.
Pepsi Cola go back,
Go back, go back.
Amazon go back,
Go back, go.
Go back, Bharat माता की, भारत माता की।
ਲੁਧਿਆਣਾ ਦੇ ਵਿੱਚ ਸਵਦੇਸ਼ੀ ਬਾਈਕ ਰੈਲੀ ਬੜੀ ਹੀ ਧੂਮਧਾਮ ਦੇ ਨਾਲ ਸੰਪੂਰਨ ਹੋਈ ਹੈ। ਦੱਸਦੇ ਕਿ ਇੱਕ ਸੌ ਪੰਜਾਹ ਤੋਂ ਜ਼ਿਆਦਾ ਮੋਟਰਸਾਈਕਲ ਤੇ ਪੱਚੀ ਤੋਂ ਜ਼ਿਆਦਾ ਕਾਰਾਂ ਸਨ, ਜਿੱਥੇ ਤੇਜ਼ ਬਰਸਾਤ ਦੇ ਵਿੱਚ ਸਵਦੇਸ਼ੀ ਯੋਧਾਵਾਂ ਦਾ ਹੌਸਲਾ ਹੋਰ ਵਧਾਇਆ ਗਿਆ। ਲੁਧਿਆਣਾ ਦੇ ਵਿੱਚ ਦੱਸ ਦਈਏ ਕਿ ਇੱਕ ਪਾਸੇ ਤੋਂ ਦੂਜੇ ਪਾਸੇ ਤੱਕ ਦਸ ਕਿਲੋਮੀਟਰ ਤੋਂ ਜ਼ਿਆਦਾ ਚੱਲੀ ਇਸ ਰੈਲੀ ਅ, ਦੇ ਵਿੱਚ ਜਿੱਥੇ ਉਤਸ਼ਾਹ ਭਰਪੂਰ ਨੌਜਵਾਨਾਂ ਨੇ ਹਿੱਸਾ ਲਿਆ। ਅੰਤ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਥੇ ਸੰਗਠਨ ਸ਼੍ਰੀ ਵਿਨੇ ਤੇ ਉੱਤਰ ਇਲਾਕੇ ਦੇ ਪੂਰਵਕਾਲੀਨ ਮੋਹਿਤ ਗੋਇਲ ਜੀ ਤੇ ਇਸ ਦੇ ਨਾਲ ਵਿਭਾਗ ਮਹਿਲਾ ਪ੍ਰਮੁੱਖ ਸੰਨੀ ਮਲਿਕ, ਪ੍ਰਸਿੱਧ ਸਮਾਜ ਸੇਵੀ ਰਾਸ਼ੀ ਅਗਰਵਾਲ ਤੇ ਇਸ ਦੇ ਨਾਲ ਹੀ ਵਿਭਾਗ ਮਹਿਲਾ ਪ੍ਰਮੁੱਖ ਡਾਕਟਰ ਦੀਪਤੀ ਸ਼ਰਮਾ, ਜ਼ਿਲ੍ਹਾ ਸੰਯੋਜਕ ਪਿੰਕੂ ਸ਼ਰਮਾ, ਪ੍ਰਮੁੱਖ ਸਮਾਜ ਸੇਵੀ ਨਿਖਿਲ ਜੈਨ ਤੇ ਹੋਰ ਵੀ ਵਪਾਰ ਮੰਡਲ ਤੇ ਮਾਰਕੀਟ ਕਮੇਟੀ ਦੇ ਮੈਂਬਰਾਂ ਨੇ ਵੀ ਸੰਬੋਧਨ ਕੀਤਾ।
ਕੰਪਨੀ ਭਾਰਤ ਛੋੜੋ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ, ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਆਪਣੇ ਭਰਾਵਾਂ ਨਾਲ, ਸਾਰੇ ਮਾਰਕੀਟ ਕਮੇਟੀਆਂ ਨਾਲ ਮਿਲ ਕੇ ਇਹ ਹੌਲੀ ਹੌਲੀ ਕਰਕੇ ਇੱਕ ਪੈਂਡੇ ਤੋਂ ਪੈਂਡਾ ਚਲਾ ਰਹੇ ਹਾਂ, ਇੱਕ ਸਟੈਪ ਤੋਂ ਸਟੈਪ ਚਲਾਇਆ ਜਾ ਰਿਹਾ ਕਿ ਅਸੀਂ ਇਹ ਚੀਜ਼ਾਂ ਨੂੰ ਸ਼ੁਰੂ ਕਰ ਰਹੇ ਹਾਂ। ਇਹਦਾ ਸਾਥ ਤੁਸੀਂ ਸਾਡੇ ਨਾਲ ਦਿਓ, ਤਾਂ ਹੀ ਅਸੀਂ ਇਹ ਵਿਦੇਸ਼ੀ ਕੰਪਨੀਆਂ ਨੂੰ ਭਜਾ ਸਕਾਂਗੇ। ਤਾਂ ਹੀ ਤੁਹਾਡਾ ਸਾਥ ਦੇ ਨਾਲ ਹੀ ਅਸੀਂ ਇੱਕ ਇੱਕ ਘਰ ਦੇ ਵਿੱਚ ਮੈਸੇਜ ਪਹੁੰਚਾ ਰਹੇ ਹਾਂ ਕਿ ਵਿਦੇਸ਼ੀ ਛੱਡੋ, ਸਵਦੇਸ਼ੀ ਅਪਣਾਓ, ਲੋਕਲ ਫॉर ਵੋਕਲ।
ਸਰ, ਤੁਸੀਂ ਕਹਿ ਰਹੇ ਹੋ ਲੋਕ ਕਿ ਵਿਦੇਸ਼ੀ ਕੰਪਨੀ ਛੱਡ, ਲੋਕ ਤਾਂ ਇੰਡੀਆ ਛੱਡ ਕੇ ਬਾਹਰ ਜਾ ਰਹੇ ਨੇ।
ਦੇਖੋ, ਜਿਹੜੇ ਉਸੇ ਚੀਜ਼ ਦਾ ਨਾ, ਕਿਉਂਕਿ ਆਪਣਾ ਵਰਕ ਘਟ ਰਿਹਾ। ਹੁਣ ਤੁਸੀਂ ਦੱਸੋ, ਆਨਲਾਈਨ ਸਿਸਟਮ ਇੱਕ ਦਸ ਬਾਈ ਦਸ ਦੀ ਦੁਕਾਨ ਦੇ ਵਿੱਚ ਸ਼ੋਰ ਜਿਹੜਾ ਆਪਣਾ ਆਨਲਾਈਨ ਚਲਾਉਂਦਾ, ਉਹ ਸਾਡਾ ਵਪਾਰ ਹੀ ਤਾਂ ਮਾਰ ਰਿਹਾ, ਰੋਜ਼ਗਾਰ ਮਾਰ ਰਿਹਾ। ਰੋਜ਼ਗਾਰ ਕਿਉਂ ਮਾਰ ਰਿਹਾ? ਐਸੇ ਕਰਕੇ ਆਪਣੇ ਬੰਦੇ ਲੋਕੀ ਬਾਹਰ ਜਾ ਰਹੇ ਕਿਉਂਕਿ ਜੋਬ ਘਟਦੀ ਜਾ ਰਹੀ ਹੈ। ਹੁਣ ਆਹ ਭਾਈ ਸਾਹਿਬ ਨੇ ਸਾਡੇ ਕੋਲ, ਇਹਨਾਂ ਦਾ ਸ਼ੋਰੂਮ ਹੈ ਬੱਤਰਾ ਜੀ ਦਾ। ਇਹਨਾਂ ਦੇ ਇਸ ਟਾਈਮ ਜਿੰਨੇ ਚੱਲ ਰਹੇ ਨੇ ਵਪਾਰ ਦੇ ਵਿੱਚ, ਇਸ ਟਾਈਮ ਕਿਉਂ ਘਟ ਰਿਹਾ? ਆਨਲਾਈਨ ਚਲਾ ਰਿਹਾ ਜਾ ਰਿਹਾ, ਖਰਾਬ ਕਰ ਰਿਹਾ ਮਾਰਕੀਟ ਨੂੰ। ਜਿੱਦਾਂ ਹੁਣ ਮੋਦੀ ਜੀ ਨੇ ਇੱਕ ਕੀਤਾ ਆਨਲਾਈਨ ਗੇਮਾਂ ਖਰਾਬ ਕਰ।
Go back, go back, go back.
ਜਿਹੜੀ ਆਨਲਾਈਨ ਅੱਜ ਕੱਲ੍ਹ ਜਿਹੜਾ ਫਰੋਡ ਕਾਫੀ ਕੀਤਾ ਜਾ ਰਿਹਾ, ਕੰਪਨੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਇੱਕ ਨਰਿੰਦਰ ਮੋਦੀ ਜੀ ਵੱਲੋਂ ਇੱਕ ਜਿਹੜੀ ਮੁਹਿੰਮ ਚਲਾਈ ਗਈ ਸੀਗੀ, ਉਹਦਾ ਬਿੱਲ ਇੱਕ ਦਿਨ 'ਚ ਹੀ ਪਾਸ ਹੋ ਗਿਆ। ਆਨਲਾਈਨ ਗੇਮ ਵਾਲਾ ਜਿੰਦਾ ਆਪਣਾ ਫਰਾਡ ਹੋ ਰਿਹਾ ਸੀ ਆਨਲਾਈਨ ਗੇਮਾਂ ਵਾਲਾ, ਉਹ ਅਸੀਂ ਬੰਦ ਕਰਵਾ ਲਿਆ ਨਾ। ਹੁਣ ਇਸੇ ਚੀਜ਼ ਦੇ ਪਾਸੇ ਅਸੀਂ ਹੋਰ ਲੱਗੇ ਆ, ਆਨਲਾਈਨ ਵਪਾਰ ਬੰਦ ਕਰਾਉਣਾ।
ਜੀ, ਅੱਜ ਦੀ ਜਿਹੜੀ ਰੈਲੀ ਕਿੱਧਰੋਂ ਕਿੱਥੇ ਕੱਢੀ ਜਾ ਰਹੀ ਹੈ?
ਅਸੀਂ ਜਮਾਲਪੁਰ ਤੋਂ ਸ਼ੁਰੂ ਕੀਤੀ ਸੀ, ਇਸ ਟਾਈਮ ਸਾਰੀ ਮਾਰਕੀਟ ਦੇ ਵਿੱਚ ਅਸੀਂ ਖੜੇ ਆ। ਜਿਹੜੇ ਚੱਲ ਕੇ ਜਮਾਲਪੁਰ ਤੋਂ ਲੈ ਕੇ ਇੱਥੇ ਤੱਕ ਆਏ ਆ, ਹਰ ਮਾਰਕੀਟ ਵਾਲੇ ਸਾਨੂੰ ਪੂਰੇ ਤਰੀਕੇ ਸਾਥ ਦਿੱਤਾ।
ਜੇ ਦੇਖਿਆ ਹੈ ਬਾਰਿਸ਼ ਬਹੁਤ ਆ, ਬਾਰਿਸ਼ ਹੋਈ, ਤੁਹਾਡੇ ਲੋਕਾਂ ਨੇ ਕਾਫੀ ਸਾਥ ਦਿੱਤਾ, ਕਿਸ ਤਰ੍ਹਾਂ ਧੰਨਵਾਦ ਕਰਦੇ ਜਿਹੜੇ ਲੋਕੀ ਪਹੁੰਚੇ ਨੇ?
ਮੈਂ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ, ਮੇਰੇ ਭਰਾਵਾਂ ਦਾ ਤੇ ਮੇਰੇ ਮਾਰਕੀਟ ਕਮੇਟੀ ਵਾਲਿਆਂ ਦਾ ਕਿ ਇਹਨਾਂ ਨੇ ਪੂਰੇ ਰੱਜ ਕੇ ਸਾਥ ਦਿੱਤਾ।
ये क्रांतिकारी है, ये बारिश से डरने वाली।
ਸਾਨਿਆ ਸ਼ਰਮਾ।
ਮੈਮ, ਅੱਜ ਜਿਹੜੀ ਰੈਲੀ ਕੱਢੀ ਜਾ ਰਹੀ ਹੈ ਬਾਈਕ ਰੈਲੀ, ਜਿਹੜੀ ਵਿਦੇਸ਼ੀ ਕੰਪਨੀਆਂ ਬਾਰੇ,
बिल्कुल, बहुत बढ़िया। जो स्वदेशी जागरण मंच है, उनके द्वारा एक आह्वान किया जा रहा है हर भारतवासी से कि अगर आप भारतीय हैं तो भारत को मजबूत बनाइए और विदेशी जो वस्तुएं, हमें पता ही नहीं है कि हम क्या यूज़ कर रहे हैं और जो हम खरीदते हैं वो पैसा जा रहा है जो हमारे दुश्मन देशों को जो है वो मजबूत कर रहा है।
जी जी।
तो क्यों ना हम भारतीय होने का फ़र्ज निभाएं और अ, मतलब जो भारत में बनी जो स्वदेशी चीज़ें और विदेशी वस्तुओं को छोड़कर स्वदेशी अपनाएं। जय जय स्वदेशी।
लोग तो ज़्यादातर बाहर जा रहे हैं, क्या मैसेज देना चाहोगे उनको?
नहीं, देखिए, मैं वही कह रही हूँ कि जो देश प्रेम की भावना है उसको जागृत किया जाए। अगर ऐसी रैली तो बहुत बढ़िया, ये एक आयोजन किया गया है स्वदेशी जागरण मंच की तरफ से, लेकिन जो जब तक जो हमारे नागरिक हैं उनके अंदर देश प्रेम की भावना नहीं जागृत होगी तब मैं तब तक मैं नहीं समझती हूँ कि ये मतलब कामयाब हम हो सकते हैं।
लोग लोग तो इंडिया में रहना नहीं चाहते, बोलते हैं यहाँ पर बहुत ज़्यादा क्राइम भी है, लूट खसुट भी है।
जी, मैं वही मैंने अभी देखिए जी, जो भारतीय है और जो अपने देश से प्यार करता है, जो अपनी मातृभूमि से प्यार करता है, उसके लिए उसके लिए अपना देश ही सबसे पहले है। और मैं यही मैसेज देना चाहती हूँ कि सबसे पहले हमें देश भावना को जागृत करना होगा, तभी लोग स्वदेशी की तरफ जुड़ेंगे।
जी। आज जो रैली कहाँ से कहाँ से कहाँ तक निकाली जा रही है?
आज जो रैली है ये रामनगर से शुरू हुई थी और घुमार मंडी चौक तक पूरे लुधियाना शहर में निकाली जा रही है। और एक आह्वान किया जा रहा है हर भारतीय से कि अगर आप सच्चे भारतीय हैं तो विदेशी कंपनियों का आप बहिष्कार करिए और स्वदेशी से प्यार करिए।
जी। जितने लोग आए, कैसे उनको धन्यवाद करोगे आप?
बिल्कुल जी, मैं हर एक जो भी यहाँ पर पहुँचा हुआ है, अ, कहीं ना कहीं देश प्रेम अ, उनका यहाँ पर दिख रहा है कि जो इस रैली से आज काम छोड़ के, बारिश आज इतनी हो रही है लेकिन फिर हाँ उसकी वजह से थोड़ा मतलब मैं कह सकती हूँ, लेकिन फिर भी यहाँ पर लोगों का आप देखिए उत्साह है, जुनून है, ये देश प्रेम ही है जो लोगों को यहाँ तक खींच कर लाया है।
जी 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 जी। Thank you. Rohit ਜੀ, ਅੱਜ ਭਾਜੀ ਵਿਦੇਸ਼ੀ ਜਿਹੜੀ ਕੰਪਨੀਆਂ ਭਾਰਤ ਛੋੜੋ ਜਿਹੜੀ ਯਾਤਰਾ ਕੱਢੀ ਜਾ ਰਹੀ ਬਾਈਕ ਰੈਲੀ, ਸਰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਸਾਡੇ ਸਵਦੇਸ਼ੀ ਜਾਗਰਣ ਮੰਚ ਵਿਨੈ ਜੀ ਵੱਲੋਂ, ਸਾਰੀ ਟੀਮ ਵੱਲੋਂ, ਉਹਨਾਂ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ, ਕਿਉਂਕਿ ਅਸੀਂ ਸਾਰੇ ਹੀ- ਅਸੀਂ ਵੀ ਵਿੱਚ ਹੀ ਹਾਂ ਸਾਰੇ।
ਜੀ ਜੀ।
ਅਸੀਂ ਜਿਹੜਾ ਜਿਹੜਾ ਵਿਦੇਸ਼ੀ ਜਿਹੜੀਆਂ ਕੋਈ ਵੀ ਕੰਪਨੀ ਦਾ ਸਮਾਨ ਹੈਗਾ, ਅਸੀਂ ਯੂਜ਼ ਕਰਦੇ ਹਾਂ, ਪਰ ਹੌਲੀ ਹੌਲੀ ਹੁਣ ਜਿਵੇਂ ਜਾਗਰੂਕ ਹੋਣਾ ਸ਼ੁਰੂ ਕੀਤਾ ਹੈ ਵੀ ਖਾਸ ਤੌਰ 'ਤੇ ਅਮਰੀਕਨ ਕੰਪਨੀਜ਼ ਹੋ ਗਈਆਂ, ਖਾਸ ਤੌਰ 'ਤੇ ਚਾਈਨੀਜ਼ ਕੰਪਨੀ ਹੋ ਗਈ, ਇਹਨਾਂ ਨੂੰ ਆਪਾਂ ਬਾਈਕਾਟ ਕਰਨਾ ਚਾਹੀਦਾ ਵੀ ਕਿਸ ਤਰੀਕੇ ਨਾਲ ਅਸੀਂ ਕਰ ਸਕਦੇ ਹਾਂ।
ਕੰਪਨੀ ਜੀ ਜੀ।
ਤੇ ਉਹਦੀ ਸ਼ੁਰੂਆਤ ਵਿਨੈ ਜੀ ਨੇ ਬਹੁਤ ਚੰਗੀ ਕੀਤੀ ਹੈ, ਉਹਨਾਂ ਦੀ ਸਾਰੀ ਟੀਮ ਨੇ ਬਹੁਤ ਚੰਗੀ ਸ਼ੁਰੂਆਤ ਕੀਤੀ ਹੈ। ਅਸੀਂ ਵੀ ਅੱਜ ਜੁੜੇ ਹਾਂ, ਥੋੜ੍ਹਾ ਜਿਹਾ ਸਾਡਾ ਇੱਕ ਮਸਲਾ ਹੋਣ ਕਰਕੇ ਅਸੀਂ ਥੋੜ੍ਹਾ ਲੇਟ ਹੋ ਗਏ, ਬਟ ਜੋ ਇਹਨਾਂ ਨੇ ਉਪਰਾਲਾ ਕੀਤਾ, ਬਹੁਤ ਵਧੀਆ ਉਪਰਾਲਾ ਕੀਤਾ।
ਜੀ। ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਜਿਹੜੇ ਕਿ ਯੂਜ਼ ਕਰ ਰਹੇ ਨੇ ਵਿਦੇਸ਼ੀ ਕੰਪਨੀਆਂ, ਉਹ ਕਿਸ ਤਰ੍ਹਾਂ ਜਿਹੜੇ ਨਕਾਰਿਆ ਜਾਏ ਤੇ ਇੰਡੀਆ ਜਿਹੜਾ ਬ੍ਰਾਂਡ ਆ ਯੂਜ਼ ਕੀਤਾ ਜਾਵੇ?
ਦੇਖੋ, ਪਹਿਲਾਂ ਤਾਂ ਉਹਦੀ ਪਬਲਿਸਿਟੀ ਕਰਨੀ ਪੈਣੀ ਹੈ, ਵਿਦੇਸ਼ੀ ਕੰਪਨੀਆਂ ਹੈ ਕਿਹੜੀਆਂ, ਕਿਉਂਕਿ ਹੁਣ ਜਿਵੇਂ ਇਹਨਾਂ ਨੇ ਪੋਸਟਰ ਬਣਾਇਆ ਸੀ, ਉਹਦੇ ਉੱਪਰ ਬੜਾ ਸਾਫ਼ ਤੌਰ 'ਤੇ ਦੱਸਿਆ ਗਿਆ ਵੀ ਫਲਾਣੀ ਫਲਾਣੀ ਚੀਜ਼ ਆ, ਫਲਾਣੇ ਦੇਸ਼ ਦੀ, ਫਲਾਣੇ ਦੇਸ਼ ਦੀ ਆ।
ਜੀ ਜੀ ਜੀ
ਉਹ ਕਈ ਤਾਂ ਸਾਨੂੰ ਪਤਾ ਹੀ ਨਹੀਂ ਸੀਗਾ, ਸਾਨੂੰ ਵੀ ਸਾਡੇ ਦੇਸ਼ ਦੀ ਕਿਹੜੀ, ਸਾਨੂੰ ਆਹ ਨਹੀਂ ਪਤਾ ਹਲੇ।
ਜੀ ਜੀ ਜੀ।
ਅਤੇ ਉਹ ਚੀਜ਼ਾਂ ਹੁਣ ਦੱਸਣੀਆਂ ਸ਼ੁਰੂ ਕੀਤੀਆਂ ਅਤੇ ਉਹਦੇ ਨਾਲ ਬਹੁਤ ਅਸਰ ਪੈ ਰਿਹਾ ਲੋਕਾਂ ਦੇ ਵਿੱਚ,
ਲੋਕਾਂ ਨੂੰ ਮਤਲਬ ਕਿ ਇਹ ਰੈਲੀ ਕੱਢਣ ਨਾਲ ਕਾਫੀ ਮਤਲਬ ਕਿ ਪ੍ਰਭਾਵ ਪਊਗਾ।
ਬ ਬਹੁਤ ਬਹੁਤ ਅਸਰ, ਬਹੁਤ ਅਸਰ ਪੈ ਰਿਹਾ, ਬਹੁਤ ਫਰਕ ਪੈ ਰਿਹਾ। ਇਹ ਦੇਖੋ, ਜਦੋਂ ਆਪਾਂ ਹੁਣ ਇੱਕ ਸ਼ੁਰੂ ਕਰਦੇ ਹਾਂ ਨਾ ਚੀਜ਼, ਹਾਲੇ ਤਾਂ ਦੂਜੀ ਹੈ ਮੈਨੂੰ ਲੱਗਦਾ I think, ਹਾਂਜੀ।
ਜੀ।
ਹੁਣ ਇਸ ਤੋਂ ਬਾਅਦ ਅਸੀਂ ਹਲਕਾ ਗਿੱਲ ਸਾਡਾ ਸਾਹਨੇਵਾਲ, ਅਸੀਂ ਇਹਦੇ ਵਿੱਚ ਕਰਾਵਾਂਗੇ ਤਾਂ ਲੋਕਾਂ ਨੂੰ ਪਤਾ ਲੱਗੂਗਾ, ਫਿਰ ਲੋਕੀ ਆਪਣੇ ਮਾਈਂਡ ਪਰਿਵਰਤਨ ਸ਼ੁਰੂ ਹੋ ਜਾਂਦੇ ਨੇ।
ਮਤਲਬ ਫਿਰ ਜਿਹੜੀ ਜਿਹੜੀ ਹੈਗੀ ਹੈ ਕਾਫੀ ਲੋਕਾਂ ਨੂੰ ਜਾਗਰੂਕ ਕੀਤਾ ਜਾਊਗਾ।
ਬਿਲ ਬਿਲਕੁਲ ਬਹੁਤ ਚੰਗਾ ਜਾਊਗਾ।